ਜੀ, ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਸਾਰੇ ਠੀਕ ਠਾਕ? ਉਮੀਦ ਕਰਦੇ ਸਾਰੇ ਠੀਕ ਠਾਕ ਹੀ ਹੋਵੋਗੇ। ਹਾਂਜੀ, ਆਹ ਆਪਣੇ ਕੋਲੇ ਇੱਕ ਟੂਟੀ ਲੱਗੀ ਹੋਈ ਪਿੱਤਲ ਦੀ, ਵੇਖੋ ਕੈਨੀ ਹੈਗੀ ਆ। ਆਹ ਦੇਖੋ, ਇੱਥੋਂ ਇਹਦੇ ਵਿੱਚੋਂ ਟਾਈਟ ਹੋਈ ਪਈ ਆ ਖਾਸੀ। ਤੇ ਆਹ ਦੇਖੋ ਇਹਦਾ ਢੱਕਣ, ਤੇ ਇਦਾਂ ਕਰਕੇ ਚੱਕ ਕੇ ਤੇ ਇਹਦੀ ਇਹ ਲੋਕੇਸ਼ਨ ਹੈਗੀ, ਇਦਾਂ ਦੇਖੋ, ਇਦਾਂ ਇਹਦੀ ਲੁੱਕ ਹੈਗੀ ਆ। ਤੇ ਆਹ ਨਾਲ ਆਪਣਾ ਹੈਗਾ ਇਹ ਉਹ ਕੰਟੇਨਰ ਜਿਹਾ ਇੱਕ ਛੋਟੇ ਵਾਲਾ, ਇਹ ਵੀ ਪਿੱਤਲ ਦਾ ਹੀ ਆ, ਠੀਕ ਆ। ਤੇ ਇਹਦੇ ਵਿੱਚ ਤੁਹਾਨੂੰ ਕੁਛ ਪਾਇਆ ਪਿਆ ਵੀ ਘਰਦਿਆਂ ਦਾ ਦਿਖਾ ਦਿੰਨੀ ਆ। ਆਹ ਵੀ ਮੇਥੇ ਪਾ ਕੇ ਰੱਖੇ ਹੋਏ ਆ। ਆਹ ਦੇਖੋ ਜੀ, ਆਪ ਤੁਸੀਂ ਯਕੀਨ ਕਰ ਸਕਦੇ ਹੋ, ਮੇਥੇ ਹੀ ਲੱਗਦੇ ਆ ਮੈਨੂੰ ਤਾਂ। ਹਾਂ, ਮੇਥੇ ਹੀ ਆ ਜੀ। ਖਾ ਕੇ ਵੇਖ ਲੈਂਦੇ, ਕੌੜੇ ਹੁੰਦੇ ਆ ਮੇਥੇ। ਹਾਂਜੀ, ਆਹ ਦੇਖੋ, ਠੀਕ ਆ ਜੀ। ਇਦਾਂ ਕਰਕੇ ਵੀ ਇਹ ਆਪਣੇ ਘਰ ਦੇ ਵਿੱਚ ਮੌਜੂਦ ਹੈਗੇ ਆ ਇਹ ਭਾਂਡੇ। ਆਹ ਦੇਖੋ, ਮੇਰੇ ਪਰਿਵਾਰ ਦੇ ਕੋਲ ਰੱਖੇ ਹੋਏ ਆ। ਆਹ ਦੇਖੋ, ਤੁਸੀਂ ਆਪ ਦੇਖ ਸਕਦੇ ਹੋ, ਠੀਕ ਆ ਜੀ। ਇਹ ਚੀਜ਼ਾਂ ਕੋਈ ਉਹ ਨਹੀਂ ਹੈਗਾ ਵੀ ਆਪਾਂ ਕਿਤੋਂ ਲਿਆ ਕੇ ਜਾਂ ਉਹ ਕਰਦੇ ਆ, ਹਨਾ। ਇਹ ਘਰ ਦੇ ਵਿੱਚ ਆਪਣੇ ਮੌਜੂਦ ਵਿੱਚ ਹੈਗੀਆਂ ਮੇਰੇ ਮੈਕੇ ਪਰਿਵਾਰ ਦੇ ਵਿੱਚ, ਠੀਕ ਆ ਜੀ। ਤੇ ਇੱਦਾਂ ਆਪਾਂ ਨੂੰ ਸਾਰੇ ਪਰਿਵਾਰਾਂ ਨੂੰ ਸੰਭਾਲ ਕੇ ਰੱਖਣੀਆਂ ਚਾਹੀਦੀਆਂ ਚੀਜ਼ਾਂ ਸਾਰੀਆਂ ਪਿੱਤਲ ਦੀਆਂ, ਪੁਰਾਤਨ ਬਜ਼ੁਰਗਾਂ ਦੀਆਂ ਆਪਣਿਆਂ ਦੀਆਂ ਨਿਸ਼ਾਨੀਆਂ ਚੀਜ਼ਾਂ, ਆਪਣੇ ਦਾਦੇ ਦਾਦੀਆਂ ਦੀਆਂ ਨਿਸ਼ਾਨੀਆਂ, ਠੀਕ ਆ ਜੀ। ਤੇ ਇਹ ਤਾਂ ਬਹੁਤ ਪੁਰਾਣੀ ਆ, ਇਹ ਤਾਂ ਮਦਰ ਹੋਰੀ ਦੱਸਦੇ ਆ, ਮਾਤਾ ਹੋਰੀ ਕਹਿੰਦੇ ਵੀ ਇਹ ਤਾਂ ਖਣੀ 60-65 ਸਣ ਦੀ ਆ ਕਹਿੰਦੇ ਇਹ ਵਾਲੀ ਡਰੰਮੀ। ਤੇ ਤੁਸੀਂ ਹਿਸਾਬ ਲਾ ਲਓ ਤੇ ਆਹ ਡੱਬਾ ਕਿੰਨਾ ਕਾਲਾ ਹੋਇਆ ਪਿਆ, ਵਿੱਚ ਮੇਥੇ ਪਾ ਕੇ ਰੱਖੀ ਬੈਠੇ ਆ, ਠੀਕ ਆ ਜੀ। ਇਦਾਂ ਕਰਕੇ ਆਪਾਂ ਥੋੜਾ ਆਪਣਾ ਫਰਜ਼ ਬਣਦਾ ਸੀ, ਆਪਾਂ ਤੁਹਾਨੂੰ ਇਦਾਂ ਕਰਕੇ ਜਾਣੂ ਕਰਾਉਣਾ, ਇਹਨਾਂ ਚੀਜ਼ਾਂ ਤੋਂ ਦਿਖਾਉਣਾ। ਆਹ ਦੇਖੋ, ਇੱਧਰ ਵੀ ਸਾਰਾ ਕੁਝ ਇਦਾਂ ਹੀ ਪਿਆ ਹੈ, ਠੀਕ ਹੈ ਜੀ। ਤੇ ਜੇ ਤੁਹਾਨੂੰ ਇਹ ਲੱਗਦਾ ਹੈ ਆਪਣਾ ਉਪਰਾਲਾ ਸਾਰਾ ਵਧੀਆ ਵੀ ਠੀਕ ਆ, ਹੈ ਨਾ, ਇਹ ਚੀਜ਼ਾਂ ਵੀ ਪਰਿਵਾਰ ਨੂੰ ਵੀ ਸਿਹਰਾ ਮਿਲਣਾ ਚਾਹੀਦਾ ਇਸ ਗੱਲ ਦਾ, ਸ਼ਾਬਾਸ਼ੀ ਮਿਲਣੀ ਚਾਹੀਦੀ ਹੈ ਫੈਮਲੀਆਂ ਨੂੰ ਵੀ, ਵੀ ਜਿਨ੍ਹਾਂ ਨੇ ਕਹਿੰਦੇ ਇੰਨਾ ਟਾਈਮ ਆਪਣੇ ਤੇ ਚੰਗਾ ਮਾੜਾ ਆਉਂਦਾ। ਚੰਗੇ ਮਾੜੇ ਟਾਈਮ ਦੀ ਤਾਂ ਕੋਈ ਗੱਲ ਨਹੀਂ ਇਹਦੇ ਵਿੱਚ, ਇਹ ਤਾਂ ਸਿਆਣਪ ਹੁੰਦੀ ਆ ਪੁਰਾਣੀਆਂ ਚੀਜ਼ਾਂ ਨੂੰ ਸੰਭਾਲ ਕੇ ਰੱਖਣਾ। ਉਧਰਲੇ ਘਰ 'ਚ ਤੁਹਾਨੂੰ ਬਲਟੋਈ ਵੱਡੀ ਦਿਖਾਈ ਸੀਗੀ, ਇੱਥੇ ਦੋ ਛੋਟੀਆਂ ਬਲਟੋਈਆਂ ਵੀ ਪਈਆਂ ਏ, ਠੀਕ ਹੈ ਜੀ। ਤੇ ਇਦਾਂ ਕਰਕੇ ਜੇ ਤੁਹਾਨੂੰ ਇਹ ਆਪਣੀ ਵੀਡੀਓ ਲੱਗਦੀ ਹੈਗੀ ਆ ਵਧੀਆ ਤੇ ਆਪਣੀ ਇਹ ਉਪਰਾਲਾ ਲੱਗਦਾ ਤੁਹਾਨੂੰ ਵਧੀਆ, ਤੇ ਤੁਸੀਂ ਆਪਣੀ ਵੀਡੀਓ ਨੂੰ ਲਾਈਕ ਕਰਿਓ, ਆਪਣੇ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਨਾਲ ਦੀ ਨਾਲ। ਤੇ ਆਹ ਦੇਖੋ, ਆਪਾਂ ਤੁਹਾਨੂੰ ਫੇਰ ਦੁਬਾਰਾ ਤੋਂ ਦਿਖਾ ਦਿੰਨੇ ਹੈਗੇ ਆ। ਆਪਾਂ ਕਿਤੋਂ ਨਹੀਂ ਜਾ ਜਾ ਕੇ ਆਪਾਂ ਇਕੱਠਾ ਕੀਤਾ ਇਹ ਸਮਾਨ ਮਟੀਰੀਅਲ, ਇਹ ਸਾਰਾ ਆਪਣੇ ਘਰ ਦੇ ਵਿੱਚੋਂ ਹੀ, ਆਹ ਦੇਖੋ, ਇੱਥੋਂ ਇਕੱਠਾ ਕੀਤਾ ਹੋਇਆ ਹੈ, ਠੀਕ ਹੈ ਜੀ। ਜੇ ਤੁਹਾਨੂੰ ਲੱਗਦੀ ਹੈ ਆਪਣੀ ਵੀਡੀਓ ਵਧੀਆ ਤਾਂ ਆਪਣੇ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਜਾਂਦਾ ਗੰਜੂ ਮੰਜੂ ਸਾਡਾ। ਬਾਏ ਭੂਆ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਓਕੇ ਬਾਏ, ਸਤਿ ਸ਼੍ਰੀ ਅਕਾਲ ਜੀ।